ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, Kheti Bataan channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਕਣਕ ਵਿੱਚ ਉੱਗਣ ਵਾਲੇ ਚੌੜੇ ਪੱਤੇ ਵਾਲੇ ਨਦੀਨਾਂ ਬਾਰੇ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਗੁੱਲੀ ਡੰਡੇ ਹੀ ਜਿੰਨੀ ਹੀ ਵੱਡੀ ਸਮੱਸਿਆ ਬਣੀ ਹੋਈ ਹੈ। ਤੇ ਇਸ ਵਾਰ ਖਾਸ ਕਰਕੇ ਸੁਪਰ ਸੀਡਰ ਨਾਲ ਬਿਜਾਈ ਜ਼ਿਆਦਾ ਕਰਕੇ ਵਾਹਣ ਗਿੱਲੇ ਬੀਜੇ ਹੋਏ ਹੈ ਤੇ ਤਾਂ ਕਰਕੇ ਐਤਕੀ ਇਹਨਾਂ ਦੀ ਹੋਂਦ ਜ਼ਿਆਦਾ ਹੈ। ਇਹਨਾਂ ਨੂੰ ਆਪਾਂ ਕਿਵੇਂ ਕੰਟਰੋਲ ਕਰਨਾ ਹੈ ਜੀ, ਇਹਨਾਂ ਨੂੰ ਕਰਨ ਦਾ ਸਮਾਂ ਤੇ ਕਿਹੜੀ ਦਵਾਈ ਕਿਵੇਂ ਕੰਮ ਕਰਦੀ ਹੈ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਕਿਸਾਨ ਦੋਸਤੋ, ਕੁਛ ਜਿਵੇਂ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨ ਹੈਗੀਆਂ ਚੌੜੇ ਪੱਤੇ ਵਾਲਿਆਂ ਨੂੰ ਨਦੀਨਾਂ ਨੂੰ ਖਤਮ ਕਰਨ ਵਾਸਤੇ, ਤੇ ਕੁਛ ਜਿਵੇਂ ਕਿਸਾਨਾਂ ਦਾ ਤਜਰਬਾ ਜੀ, ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਵੀ ਜੋ ਕਿਸਾਨ ਕਹਿੰਦੇ ਵੀ ਕਿਹੜੀ ਦਵਾਈ ਕਿਵੇਂ ਕੰਮ ਕਰਦੀ ਹੈ ਜੀ। ਤੇ ਆਪਾਂ ਕਰਦੇ ਹਾਂ ਜੀ ਗੱਲਬਾਤ। ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ, ਜੇਕਰ ਤੁਹਾਡੇ ਖੇਤ ਦੇ ਵਿੱਚ ਬਾਥੂ, ਬਿੱਲੀ ਬੂਟੀ, ਜੰਗਲੀ ਹਾਲੋਂ, ਪਿੱਤ ਪਾਪੜਾ, ਜੰਗਲੀ ਸੇਜੀ, ਮੈਣਾ ਮੈਣੀ, ਜੰਗਲੀ ਪਾਲਕ ਆਦਿ ਨਦੀਨ ਹਨ, ਤਾਂ ਤੁਸੀਂ ਟੂ ਫੋਰ ਡੀ ਦੀ ਵਰਤੋਂ ਕਰ ਸਕਦੇ ਹੋ ਜੀ। ਇਹ ਬਾਜ਼ਾਰ ਦੇ ਵਿੱਚ ਆਪਾਂ ਨੂੰ ਤਿੰਨ ਤਰ੍ਹਾਂ ਦੀ ਮਿਲਦੀ ਹੈ ਜੀ। ਟੂ ਫੋਰ ਡੀ ਸੋਡੀਅਮ ਸਾਲਟ ਅੱਸੀ ਡਬਲਯੂ ਪੀ, ਇਹਦੀ ਢਾਈ ਸੌ ਗ੍ਰਾਮ ਡੋਜ਼ ਹੈ ਜੀ। ਦੋ ਟੂ ਫੋਰ ਡੀ ਇਥਾਈਲ ਐਸਟਰ ਅਠੱਤੀ ਈ ਸੀ, ਇਹਦੀ ਵੀ ਢਾਈ ਸੌ ਐਮ ਐਲ ਡੋਜ਼ ਹੈ ਜੀ। ਇਸ ਨੂੰ ਜਿਹੜਾ ਕਰਨ ਦਾ ਸਹੀ ਸਮਾਂ ਹੈ ਕਿਸਾਨ ਦੋਸਤੋ, ਸਮੇਂ ਸਿਰ ਬੀਜੀ ਕਣਕ ਦੇ ਵਿੱਚ ਤੀਹ ਤੋਂ ਪੈਂਤੀ ਦਿਨ ਤੇ ਤੁਸੀਂ ਇਹਨੂੰ ਕਰ ਸਕਦੇ ਆ। ਜੇਕਰ ਕਣਕ ਦੀ ਬਿਜਾਈ ਦਸੰਬਰ ਦੇ ਵਿੱਚ ਹੈ ਤਾਂ ਤੁਸੀਂ ਇਸ ਨੂੰ ਪੰਤਾਲੀ ਤੋਂ ਪਚਵੰਜਾ ਦਿਨ ਤੱਕ ਵੀ ਕਰ ਸਕਦੇ ਆ। ਟੂ ਫੋਰ ਡੀ ਦਾ ਜੋ ਮੇਨ ਕੰਮ ਹੈ, ਇਹ ਪੱਤਿਆਂ ਉੱਪਰ ਜੋ ਨਦੀਨ ਦੇ ਪੱਤੇ ਹੁੰਦੇ ਆ ਜੀ, ਉਹਦੇ ਕਲੋਰੋਫਿਲ ਨੂੰ ਬਲੌਕ ਕਰਦੀ ਹੈ ਤੇ ਇਹ ਬਹੁਤ ਛੇਤੀ ਕੰਮ ਕਰਦੀ ਹੈ। ਕਿਸਾਨ ਦੋਸਤੋ, ਇੱਕ ਚੀਜ਼ ਹੋਰ ਧਿਆਨ ਰੱਖਣ ਵਾਲੀ ਗੱਲ ਹੈ, ਜੇਕਰ ਤੁਹਾਡੇ ਖੇਤ ਦੇ ਪਾਸੇ ਆਸੇ ਕੋਈ ਚੌੜੇ ਪੱਤੇ ਵਾਲੀ ਫਸਲ ਹੈ, ਜਿਵੇਂ ਤੁਸੀਂ ਸਰ੍ਹੋਂ ਬੀਜੀ ਹੋਈ ਹੈ ਜਾਂ ਛੋਲਿਆਂ ਦੀ ਫਸਲ ਹੈ ਜਾਂ ਐਨੀ ਅਦਰ ਕੋਈ ਵੀ ਫਸਲ ਹੈ, ਤਾਂ ਤੁਸੀਂ ਇਸ ਦੀ ਵਰਤੋਂ ਬਹੁਤ ਧਿਆਨ ਨਾਲ ਕਰਨੀ ਹੈ, ਕਿਉਂਕਿ ਜਿਹੜੀ ਅੱਸੀ ਡਬਲਯੂ ਪੀ ਟੂ ਫੋਰ ਡੀ ਹੈ ਜਾਂ ਅਠੱਤੀ ਇਥਾਈਲ ਐਸਟਰ ਹੈ ਜੀ, ਉਹ ਲਗਭਗ ਦੋ ਤੋਂ ਤਿੰਨ ਫੁੱਟ ਤੱਕ ਦੂਰ ਦੂਜੀ ਫਸਲ ਤੇ ਮਾਰ ਕਰ ਜਾਂਦੀ ਹੈ। ਇਸ ਕਰਕੇ ਤੁਸੀਂ ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ ਹੈ। ਤੇ ਇਸ ਤੋਂ ਇਲਾਵਾ ਟੂ ਫੋਰ ਡੀ ਅਮਾਈਨ ਸਾਲਟ ਵੀ ਬਾਜ਼ਾਰ ਦੇ ਵਿੱਚ ਮਿਲਦਾ ਹੈ ਜੀ, ਉਹ ਵੀ ਕਿਸਾਨ ਭਰਾ ਬਹੁਤ ਯੂਜ਼ ਕਰਦੇ ਆ। ਵੈਸੇ ਯੂਨੀਵਰਸਿਟੀ ਟੂ ਫੋਰ ਡੀ ਅਮਾਈਨ ਸਾਲਟ ਨੂੰ ਰਿਕਮੈਂਡ ਨਹੀਂ ਕਰਦੀ, ਪਰ ਕਿਸਾਨ ਦੋਸਤੋ, ਕਿਸਾਨਾਂ ਦੇ ਤਜਰਬੇ ਦੇ ਹਿਸਾਬ ਨਾਲ ਉਹਦਾ ਰਿਜ਼ਲਟ ਬਹੁਤ ਠੀਕ ਹੈ। ਕੁਛ ਉਹਦੀ ਖਾਸੀਅਤ ਇਹ ਹੈ ਵੀ ਉਹ ਦੂਰ ਤੱਕ ਫੈਲਦੀ ਨਹੀਂ, ਜਿੱਥੇ ਪਊਗੀ ਉੱਥੇ ਹੀ ਕੰਮ ਕਰਦੀ ਹੈ।
ਤਾਂ ਤੁਸੀਂ ਇਸ ਚੀਜ਼ ਨੂੰ ਵਰਤ ਸਕਦੇ ਆ। ਇਸ ਤੋਂ ਇਲਾਵਾ ਆਪਾਂ ਗੱਲ ਅੱਗੇ ਕਰਾਂਗੇ ਜੀ, ਜੇਕਰ ਤੁਹਾਡੇ ਖੇਤ ਦੇ ਵਿੱਚ ਖਾਸ ਤੌਰ ਤੇ ਕੰਡਿਆਲੀ ਪਾਲਕ ਹੈ, ਤਾਂ ਤੁਸੀਂ ਇੱਕ ਟੈਕਨੀਕਲ ਹੋਰ ਬਾਜ਼ਾਰ ਦੇ ਵਿੱਚ ਆਉਂਦਾ ਹੈ, ਜੋ ਕਿ ਕਾਫੀ ਨਾਵਾਂ ਨਾਲ ਬਾਜ਼ਾਰ ਦੇ ਵਿੱਚ ਆਪਾਂ ਨੂੰ ਮਿਲਦਾ, ਆਪਾਂ ਉਹਨੂੰ ਜਾਣਦੇ ਵੀ ਹੈ, ਉਹ ਹੈਗਾ ਜੀ ਐਲ ਗ੍ਰਿਪ। ਜਿਹੜਾ ਉਹਦੇ ਵਿੱਚ ਟੈਕਨੀਕਲ ਆ ਉਹ ਹੈਗਾ ਜੀ ਮੈਟਸਲਫਰਾਨ। ਤੋਂ ਬਾਜ਼ਾਰ ਦੇ ਵਿੱਚ ਉਹ ਬਹੁਤ ਸਾਰੀਆਂ ਕੰਪਨੀਆਂ ਦਾ ਆਉਂਦਾ ਹੈ। ਕਿਸਾਨ ਵੀਰ ਜਿਹੜੀ ਵੀ ਕੰਪਨੀ ਤੇ ਉਹਨਾਂ ਦਾ ਭਰੋਸਾ ਬਣਿਆ ਹੈ, ਉਹ ਕਿਸੇ ਵੀ ਕੰਪਨੀ ਦਾ ਕਰ ਸਕਦੇ ਹੈ। ਤੇ ਦਸ ਗ੍ਰਾਮ ਉਹਦੀ ਡੋਜ਼ ਆ ਜੀ ਕਿੱਲੇ ਦੀ। ਉਹਨੂੰ ਵੀ ਤੁਸੀਂ ਲਗਭਗ ਤੀਹ ਤੋਂ ਪੈਂਤੀ ਦਿਨ ਤੇ ਕਰਨਾ। ਜੇਕਰ ਤੁਹਾਡੇ ਵਾਹਨ ਦੇ ਵਿੱਚ ਖਾਸ ਤੌਰ ਤੇ ਕੰਡਿਆਲੀ ਪਾਲਕ ਆ, ਤਾਂ ਤੁਸੀਂ ਉਸ ਦਾ ਯੂਜ਼ ਕਰ ਸਕਦੇ ਆ। ਇਸ ਤੋਂ ਇਲਾਵਾ ਕਿਸਾਨ ਦੋਸਤੋ, ਅੱਗੇ ਆਪਾਂ ਗੱਲ ਕਰਾਂਗੇ, ਜੇਕਰ ਤੁਹਾਡੇ ਖੇਤ ਦੇ ਵਿੱਚ ਖਾਸ ਤੌਰ ਤੇ ਬਟਨ ਬੂਟੀ ਹੈ, ਤਾਂ ਤੁਸੀਂ ਇੱਕ ਇੱਕ ਹੋਰ ਦਵਾਈ ਦਾ ਉਪਯੋਗ ਕਰ ਸਕਦੇ ਆ। ਉਹ ਹੈਗੀ ਹੈ ਜੀ ਕਾਰਫੈਂਟਰਾਜੋਲ ਇਥਾਈਲ। ਵੀਹ ਗ੍ਰਾਮ ਦੇ ਉਹ ਪਾਊਚ ਆਉਂਦੇ ਆ ਜੀ ਤੇ ਇੱਕ ਕਿੱਲੇ ਦੀ ਡੋਜ਼ ਹੈ ਜੀ, ਜੇਕਰ ਤੁਹਾਡੇ ਖੇਤ ਦੇ ਵਿੱਚ ਬਟਨ ਬੂਟੀ ਹੈ ਤਾਂ। ਕਿਸਾਨ ਦੋਸਤੋ, ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਹੈ ਜੀ, ਇਹਦੇ ਵਾਸਤੇ ਜੇਕਰ ਤੁਸੀਂ ਕਾਰਫੈਂਟਰਾਜੋਲ ਦੀ ਸਪਰੇਅ ਕਰਦੇ ਆ ਤਾਂ ਤੁਹਾਨੂੰ ਇੱਕ ਏਕੜ ਦਾ ਦੋ ਸੌ ਲੀਟਰ ਪਾਣੀ ਲਾਉਣਾ ਜ਼ਰੂਰੀ ਹੈ। ਜੇਕਰ ਤੁਸੀਂ ਪਾਣੀ ਘੱਟ ਲਾਉਣੇ ਆ ਤਾਂ ਤੁਹਾਡੀ ਕਣਕ ਦੇ ਪੱਤਿਆਂ ਉੱਪਰ ਬਰਨਿੰਗ ਆ ਸਕਦੀ ਹੈ। ਵੈਸੇ ਇਹ ਬਰਨਿੰਗ ਕੁਝ ਦਿਨਾਂ ਤੱਕ ਠੀਕ ਹੋ ਜਾਂਦੀ ਹੈ, ਪਰ ਕਿਸਾਨ ਭਰਾ ਘਬਰਾ ਜਾਂਦੇ ਆ ਤੇ ਮੁੜ ਕੇ ਉਹ ਫਿਰ ਉਸ ਨੂੰ ਠੀਕ ਕਰਨ ਵਾਸਤੇ ਹੋਰ ਖਰਚਾ ਕਰਦੇ ਆ। ਇਸ ਕਰਕੇ ਤੁਹਾਨੂੰ ਦੱਸ ਰਹੇ ਆ ਵੀ ਜੇਕਰ ਤੁਸੀਂ ਐਫਿਨਿਟੀ ਦਾ ਉਪਯੋਗ ਕਰਨਾ ਹੈ ਕਾਰਫੈਂਟਰਾਜੋਲ ਦਾ, ਇਹ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਦੀ ਆਉਂਦੀ ਹੈ, ਆਪਾਂ ਕਿਸੇ ਖਾਸ ਕੰਪਨੀ ਦੀ ਐਡ ਨਹੀਂ ਕਰਦੇ, ਤੁਸੀਂ ਕਿਸੇ ਹੋਰ ਕੰਪਨੀ ਦੀ ਵੀ ਲੈ ਸਕਦੇ ਆ। ਇਹਦਾ ਜਿਹੜਾ ਜ਼ਹਿਰ ਆ ਉਹ ਕਾਰਫੈਂਟਰਾਜੋਲ ਹੈ। ਤਾਂ ਤੁਸੀਂ ਇਸ ਦੀ ਜਿਹੜੀ ਸਪਰੇਅ ਵਾਸਤੇ ਦੋ ਸੌ ਲੀਟਰ ਪਾਣੀ ਵਰਤੋ। ਜੇਕਰ ਤੁਹਾਤੋਂ ਇੱਕ ਏਕੜ ਦਾ ਦੋ ਸੌ ਲੀਟਰ ਪਾਣੀ ਨਹੀਂ ਲੱਗਦਾ ਤਾਂ ਤੁਸੀਂ ਇਸ ਨੂੰ ਸਵਾ ਤੋਂ ਡੇਢ ਕਿੱਲੇ ਤੱਕ ਵੀ ਕਰ ਸਕਦੇ ਆ ਤੇ ਇਹਦਾ ਵਧੀਆ ਰਿਜ਼ਲਟ ਆਉਂਦਾ ਹੈ। ਇਸ ਤੋਂ ਇਲਾਵਾ ਆਪਾਂ ਅੱਗੇ ਗੱਲ ਕਰਾਂਗੇ ਜੀ, ਜੇਕਰ ਤੁਹਾਡੇ ਖੇਤ ਦੇ ਵਿੱਚ ਮਕੋ, ਕੰਡਿਆਲੀ ਪਾਲਕ ਜਾਂ ਫਿਰ ਰਾੜੀ ਰਵਾੜੀ ਜਾਂ ਹਿਰਨਖੁਰੀ ਹੈ, ਤਾਂ ਤੁਸੀਂ ਲਫਿੰਡਾ ਦਵਾਈ ਪੰਜਾਹ ਡੀਐਫ, ਇਹਦਾ ਜਿਹੜਾ ਜ਼ਹਿਰ ਹੈ ਜੀ ਮੈਟਸਲਫਰਾਨ ਪਲੱਸ ਕਾਰਫੈਂਟਰਾਜੋਲ, ਇਹਦੀ ਤੁਸੀਂ ਸਪਰੇਅ ਕਰ ਸਕਦੇ ਆ। ਇਹਦੀ ਵੀ ਜਿਹੜੀ ਜਿਹੜੀ ਡੋਜ਼ ਆ ਕਿੱਲੇ ਦੀ, ਉਹ ਵੀਹ ਗ੍ਰਾਮ ਹੈ ਜੀ। ਇਸ ਨੂੰ ਵੀ ਤੁਸੀਂ ਕਣਕ ਦੀ ਬਿਜਾਈ ਤੋਂ ਪੱਚੀ ਤੋਂ ਤੀਹ ਦਿਨ ਦੇ ਵਿੱਚ ਕਰ ਸਕਦੇ ਆ ਤੇ ਇਹਦੇ ਲਈ ਵੀ ਤੁਸੀਂ ਦੋ ਸੌ ਲੀਟਰ ਪਾਣੀ ਵਰਤਣਾ ਹੈ, ਕਿਉਂਕਿ ਇਹਦੇ ਵਿੱਚ ਵੀ ਕਾਰਫੈਂਟਰਾਜੋਲ ਹੈ। ਜੇਕਰ ਤੁਸੀਂ ਪਾਣੀ ਘੱਟ ਲਾਓਗੇ ਤਾਂ ਉਹ ਪੱਤਿਆਂ ਉੱਪਰ ਬਰਨਿੰਗ ਆਊਗੀ। ਇਸ ਕਰਕੇ ਤੁਸੀਂ ਇਹਦੇ ਵਾਸਤੇ ਪਾਣੀ ਪੂਰਾ ਲਾਓ। ਕਿਸਾਨ ਦੋਸਤੋ, ਦੱਸਣਾ ਚਾਹੁੰਦੇ ਆ ਤੁਹਾਨੂੰ ਵੀ ਜਿਹੜਾ ਇਹ ਟੈਕਨੀਕਲ ਹੈ, ਇਹ ਵੈਸੇ ਕੰਪਨੀ ਨੇ ਬੰਦ ਕਰਤਾ, ਤਾਂ ਤੁਸੀਂ ਕਿਸਾਨ ਭਰਾ ਕੁਛ ਇਹਦਾ ਤਜਰਬਾ ਤੁਹਾਨੂੰ ਸ਼ੇਅਰ ਕਰਦਾ ਵੀ ਐਲ ਗ੍ਰਿਪ ਪਲੱਸ ਕਾਰਫੈਂਟਰਾਜੋਲ ਨੂੰ ਮਿਕਸ ਕਰ ਲੈਂਦੇ ਆ। ਜਿਹੜੀ ਐਲ ਗ੍ਰਿਪ ਦੀ ਡੋਜ਼ ਹੈ, ਉਹਨੂੰ ਅੱਧਾ ਕਰਕੇ ਪਾਉਂਦੇ ਆ, ਯਾਨੀ ਪੰਜ ਗ੍ਰਾਮ, ਤੇ ਕਾਰਫੈਂਟਰਾਜੋਲ ਦੀ ਜਿਹੜੀ ਡੋਜ਼ ਆ ਉਹ ਪੂਰੀ ਰੱਖਦੇ ਆ। ਤਾਂ ਤੁਸੀਂ ਇਸ ਨੂੰ ਮਿਕਸ ਕਰਕੇ ਵੀ ਕਰ ਸਕਦੇ ਆ, ਉਹਦਾ ਵੀ ਵਧੀਆ ਰਿਜ਼ਲਟ ਆਊਗਾ। ਕਿਸਾਨ ਦੋਸਤੋ, ਇਸ ਤੋਂ ਇਲਾਵਾ ਜੇਕਰ ਤੁਹਾਡੇ ਖੇਤ ਦੇ ਵਿੱਚ ਲਗਭਗ ਚੌੜੇ ਪੱਤੇ ਵਾਲੇ ਸਾਰੇ ਨਦੀਨ ਹੀ ਹੈ ਤੇ ਉਹਨਾਂ ਦੀ ਮਾਤਰਾ ਕਾਫੀ ਜ਼ਿਆਦਾ ਹੈ, ਤਾਂ ਤੁਸੀਂ ਡਾਈਕੰਬਾ ਅਠਤਾਲੀ ਪਰਸੈਂਟ ਐਸ ਐਲ ਦੀ ਵਰਤੋਂ ਵੀ ਆਪਦੇ ਖੇਤ ਵਿੱਚ ਕਰ ਸਕਦੇ ਆ। ਇਸ ਵਾਰ ਇਹ ਟੈਕਨੀਕਲ ਸਿਰਫ ਘਰੜਾ ਕੰਪਨੀ ਦੇ ਰਹੀ ਹੈ, ਬਾਕੀ ਕਿਸੇ ਹੋਰ ਕੰਪਨੀ ਦਾ ਇਹ ਬਾਜ਼ਾਰ ਦੇ ਵਿੱਚ ਨਹੀਂ ਆਉਂਦਾ। ਇਹਦੀ ਜੇ ਡੋਜ਼ ਦੀ ਗੱਲ ਕਰੀਏ, ਡੋਜ਼ ਇਹਦੀ ਦੋ ਸੌ ਐਮ ਐਲ ਪ੍ਰਤੀ ਏਕੜ ਹੈ ਜੀ, ਤਾਂ ਤੁਸੀਂ ਇਸ ਨੂੰ ਵੀ ਆਪਦੇ ਖੇਤ ਦੇ ਵਿੱਚ ਵਰਤ ਸਕਦੇ ਆ। ਇਹਦੇ ਕਿਸਾਨਾਂ ਵੱਲੋਂ ਬਹੁਤ ਵਧੀਆ ਆਏ ਹੈ ਜੀ ਤੇ ਰਿਜ਼ਲਟ ਇਹਦਾ ਚੰਗਾ ਹੈ, ਕਿਉਂਕਿ ਲਗਭਗ ਕਿਸਾਨ ਦੋਸਤੋ ਅਸੀਂ ਖੇਤਾਂ ਦੇ ਵਿੱਚ ਜਾਂਦੇ ਰਹਿੰਦੇ ਹਾਂ ਕਿਸਾਨ ਭਰਾਵਾਂ ਕੋਲੇ, ਕਿਸਾਨ ਭਰਾ ਦੱਸਦੇ ਆ, ਅਸੀਂ ਉਹੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹਦਾ ਕਾਫੀ ਚੰਗਾ ਰਿਜ਼ਲਟ ਦੇਖਣ ਨੂੰ ਮਿਲਿਆ। ਜੇਕਰ ਤੁਸੀਂ ਇਸ ਨੂੰ ਗੁੱਲੀ ਡੰਡੇ ਵਾਲੀ ਸਪਰੇਅ ਦੇ ਵਿੱਚ ਮਿਕਸ ਕਰਨਾ ਹੈ ਤਾਂ ਮਿਕਸ ਵੀ ਕਰ ਸਕਦੇ ਆ। ਬਾਈ ਨੇਮ ਐਕਸਲ ਆਉਂਦੀ ਹੈ, ਉਹਦੇ ਨਾਲ ਵੀ ਤੁਸੀਂ ਮਿਕਸ ਕਰ ਸਕਦੇ ਆ। ਵੈਸੇ ਐਕਸਲ ਹੋਰ ਵੀ ਬਹੁਤ ਕੰਪਨੀਆਂ ਦਾ ਆਉਂਦਾ ਹੈ, ਇਹ ਟੈਕਨੀਕਲ ਤੁਸੀਂ ਹੋਰ ਕਿਸੇ ਹੋਰ ਕੰਪਨੀ ਦਾ ਵੀ ਲੈ ਸਕਦੇ ਹੈ, ਕਿਉਂਕਿ ਆਪਾਂ ਕਿਸੇ ਖਾਸ ਕੰਪਨੀ ਦੀ ਐਡ ਨਹੀਂ ਕਰਦੇ। ਇਸ ਤੋਂ ਇਲਾਵਾ ਤੁਸੀਂ ਟੌਪਿਕ ਕੋਲਡੀਨਾ ਫੋਪ ਬਹੁਤ ਸਾਰੀਆਂ ਕੰਪਨੀਆਂ ਦੀ ਆਉਂਦੀ ਹੈ, ਉਹ ਵੀ ਤੁਸੀਂ ਕਿਸੇ ਵੀ ਕੰਪਨੀ ਦੀ ਲੈ ਸਕਦੇ ਹੈ, ਤਾਂ ਇਹ ਦਵਾਈ ਨੂੰ ਤੁਸੀਂ ਮਿਕਸ ਕਰ ਸਕਦੇ ਹੈ। ਜੇਕਰ ਤੁਸੀਂ ਇਹ ਦਵਾਈ ਨੂੰ ਕਿਸੇ ਦਵਾਈ ਦੇ ਵਿੱਚ ਮਿਕਸ ਕਰਦੇ ਆ ਤਾਂ ਪ੍ਰਤੀ ਏਕੜ ਤੁਸੀਂ ਦੋ ਸੌ ਲੀਟਰ ਪਾਣੀ ਵਰਤਣਾ ਹੈ, ਤਾਂ ਜੋ ਕਿ ਤੁਹਾਡੀ ਕਣਕ ਦੇ ਉੱਪਰ ਬਰਨਿੰਗ ਨਾ ਆਵੇ।
ਇਸ ਤੋਂ ਇਲਾਵਾ ਕੰਪਨੀ ਦਾਅਵਾ ਕਰਦੀ ਹੈ ਕਿ ਜਿਹੜੀ ਇਹਦੀ ਹੋਂਦ ਹੈ ਉਹ ਪੱਚੀ ਦਿਨ ਖੇਤ ਦੇ ਵਿੱਚ ਮੌਜੂਦ ਰਹਿੰਦੀ ਹੈ। ਕਹਿਣ ਦਾ ਭਾਵ ਇਹਦਾ ਆਉਣ ਵਾਲੀ ਫਸਲ ਦੇ ਉੱਪਰ ਕੋਈ ਨੁਕਸਾਨ ਨਹੀਂ। ਜੋ ਇਹਦੀ ਕੰਮ ਕਰਨ ਦੀ ਤਕਨੀਕ ਹੈ ਕਿਸਾਨ ਦੋਸਤੋ, ਇਹ ਪੱਤਿਆਂ ਰਾਹੀਂ ਵੀ ਕੰਮ ਕਰਦੀ ਹੈ ਤੇ ਜੜ ਰਾਹੀਂ ਵੀ ਕੰਮ ਕਰਦੀ ਹੈ, ਮਤਲਬ ਕਿ ਜਾਈਲਮ ਥਰੂ ਵੀ ਕੰਮ ਕਰਦੀ ਹੈ ਤੇ ਉੱਪਰੋਂ ਵੀ ਕੰਮ ਕਰਦੀ ਹੈ। ਇਹ ਪੱਤਿਆਂ ਦਾ ਕਲੋਰੋਫਿਲ ਰੋਕ ਦਿੰਦੀ ਹੈ ਜੀ, ਉਹਨੂੰ ਬਲੌਕ ਕਰ ਦਿੰਦੀ ਹੈ ਤੇ ਇਹਦਾ ਰਿਜ਼ਲਟ ਤਾਂ ਕਰਕੇ ਬਹੁਤ ਛੇਤੀ ਆਉਂਦਾ ਹੈ। ਜੇਕਰ ਇਹ ਇਕੱਲੇ ਜੜ ਰਾਹੀਂ ਕੰਮ ਕਰਦੀ ਹੋਵੇ ਤਾਂ ਇਹਦਾ ਰਿਜ਼ਲਟ ਸਲੋ ਆਏਗਾ। ਇਸ ਕਰਕੇ ਡਬਲ ਕੰਮ ਕਰਦੀ ਕਰਕੇ ਕੰਮ ਬਹੁਤ ਛੇਤੀ ਕਰਦੀ ਹੈ, ਤਾਂ ਕਰਕੇ ਇਹਦਾ ਰਿਜ਼ਲਟ ਛੇਤੀ ਆਉਂਦਾ ਹੈ। ਇਸ ਨੂੰ ਵੀ ਤੁਸੀਂ ਆਪਦੇ ਖੇਤ ਦੇ ਵਿੱਚ ਵਰਤ ਸਕਦੇ ਹੋ। ਲਾਸਟ ਦੇ ਵਿੱਚ ਕਿਸਾਨ ਦੋਸਤੋ, ਜਿਨ੍ਹਾਂ ਕਿਸਾਨ ਭਰਾਵਾਂ ਨੇ ਮੇਰਾ ਫੇਸਬੁੱਕ ਪੇਜ Kheti Bataan ਹਜੇ ਤੱਕ ਫਾਲੋ ਨਹੀਂ ਕੀਤਾ, ਉਹ ਕਿਸਾਨ ਭਰਾ ਪੇਜ ਨੂੰ ਫਾਲੋ ਕਰ ਲਓ ਅਤੇ ਸ਼ੇਅਰ ਕਰ ਦਿਓ। YouTube channel Kheti Bataan Sohna Punjab ਦੇ ਨਾਂ ਤੇ ਸਾਡਾ ਜੀ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਤੇ ਬੈਲ ਆਈਕੋਨ ਨੂੰ ਦਬਾਓ ਤਾਂ ਜੋ ਕਿ ਨਵੀਂ ਨਵੀਆਂ ਵੀਡੀਓ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ।